ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ kahaniyan jk ਚੈਨਲ ਤੇ। ਕਈ ਵਾਰ ਜ਼ਿੰਦਗੀ ਸਾਨੂੰ ਐਸੇ ਮੋੜ ਤੇ ਲਿਆ ਖੜ੍ਹਾ ਕਰ ਦਿੰਦੀ ਹੈ, ਜਿੱਥੇ ਨਾ ਕੋਈ ਸਾਥ ਦਿੰਦਾ ਹੈ, ਨਾ ਕੋਈ ਰਿਸ਼ਤਾ ਸਹਾਰਾ ਬਣਦਾ ਹੈ, ਪਰ ਉੱਥੇ ਹੀ ਕਿਸੇ ਅਜਨਬੀ ਦਾ ਵਧਾਇਆ ਹੋਇਆ ਹੱਥ ਉਮੀਦ ਦੀ ਇੱਕ ਕਿਰਨ ਬਣ ਜਾਂਦਾ ਹੈ। ਇਹ ਕਹਾਣੀ ਰੀਨਾ ਨਾਮ ਦੀ ਉਸ ਲੜਕੀ ਦੀ ਹੈ, ਜਿਸ ਨੇ ਬੇਬਸੀ ਅਤੇ ਗਰੀਬੀ ਵਿੱਚੋਂ ਆਪਣੀ ਕਿਸਮਤ ਆਪ ਲਿਖੀ। ਰੀਨਾ ਕਲਕੱਤੇ ਦੀਆਂ ਤੰਗ ਗਲੀਆਂ ਵਿੱਚ ਰਹਿੰਦੀ ਇੱਕ ਪੜ੍ਹੀ-ਲਿਖੀ ਪਰ ਗਰੀਬ ਕੁੜੀ ਸੀ। ਉਸ ਦੀ ਮਾਂ ਉਸ ਦੇ ਜਨਮ ਦੇ ਦਿਨ ਹੀ ਇਸ ਦੁਨੀਆ ਤੋਂ ਚਲੀ ਗਈ ਸੀ। ਪਿਤਾ ਮਨੋਹਰ ਦਿਹਾੜੀ ਦਿਹਾੜੀਦਾਰ ਸੀ, ਜੋ ਮੁਸ਼ਕਲ ਨਾਲ ਹੀ ਆਪਣੀ ਧੀ ਨੂੰ ਦੋ ਵਕਤ ਦੀ ਰੋਟੀ ਤੇ ਸਕੂਲ ਦੀਆਂ ਕਿਤਾਬਾਂ ਖਰੀਦ ਕੇ ਦੇ ਸਕਦਾ ਸੀ। ਉਹਨਾਂ ਕੋਲ ਨਾ ਪੈਸਾ ਸੀ, ਨਾ ਵੱਡਾ ਘਰ, ਪਰ ਪਿਆਰ ਅਤੇ ਸੁਪਨੇ ਬੇਅੰਤ ਸਨ। ਹਰ ਸਵੇਰ ਮਨੋਹਰ ਆਪਣੀ ਧੀ ਨੂੰ ਗਲੇ ਲਗਾ ਕੇ ਕਹਿੰਦਾ, "ਬੇਟੀ, ਪੜ੍ਹਾਈ ਤੇਰਾ ਹਥਿਆਰ ਹੈ। ਮੈਂ ਤੈਨੂੰ ਦੌਲਤ ਨਹੀਂ ਦੇ ਸਕਦਾ, ਪਰ ਗਿਆਨ ਤੈਨੂੰ ਦੁਨੀਆ ਦਾ ਸਾਹਮਣਾ ਕਰਨਾ ਸਿਖਾਵੇਗਾ।" ਉਹ ਗਰੀਬੀ ਦੇ ਬਾਵਜੂਦ ਪੜ੍ਹਾਈ ਵਿੱਚ ਅੱਗੇ ਰਹਿੰਦੀ। ਰਾਤਾਂ ਨੂੰ ਦੀਵੇ ਦੀ ਰੋਸ਼ਨੀ ਹੇਠ ਕਾਪੀ-ਪੈੱਨ ਨਾਲ ਲਿਖਦੀ ਰਹਿੰਦੀ। ਕਾਲਜ 'ਚ ਕਾਮਰਸ ਦੀ ਪੜ੍ਹਾਈ ਸ਼ੁਰੂ ਕੀਤੀ ਤਾਂ ਪਿਤਾ ਬਹੁਤ ਖੁਸ਼ ਹੋਏ। ਉਹਨਾਂ ਨੂੰ ਮਾਣ ਸੀ ਕਿ ਇੱਕ ਦਿਨ ਉਹਦੀ ਧੀ ਅਫ਼ਸਰ ਬਣੇਗੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਮਨੋਹਰ ਕੰਮ ਕਰਦਿਆਂ ਡਿੱਗ ਪਏ ਤੇ ਸਿਰ 'ਤੇ ਗੰਭੀਰ ਚੋਟ ਆਈ। ਪੈਸਿਆਂ ਦੀ ਕਮੀ ਕਾਰਨ ਇਲਾਜ ਢੰਗ ਨਾਲ ਨਾ ਹੋ ਸਕਿਆ ਅਤੇ ਸਵੇਰ ਹੋਣ ਤੋਂ ਪਹਿਲਾਂ ਹੀ ਮਨੋਹਰ ਦੀ ਮੌਤ ਹੋ ਗਈ। ਉਸ ਇੱਕ ਪਲ 'ਚ ਰੀਨਾ ਦੀ ਜ਼ਿੰਦਗੀ ਬਦਲ ਗਈ। ਉਹ ਬੇਘਰ ਹੋ ਗਈ, ਬੇਸਹਾਰਾ ਹੋ ਗਈ। ਕਈ ਥਾਵਾਂ 'ਤੇ ਨੌਕਰੀ ਲਈ ਗਈ, ਪਰ ਹਰ ਜਗ੍ਹਾ ਇੱਕੋ ਜਵਾਬ ਮਿਲਿਆ, ਬਿਨਾਂ ਡਿਗਰੀ ਦੇ ਕੰਮ ਨਹੀਂ ਮਿਲ ਸਕਦਾ। ਘਰ ਦਾ ਕਿਰਾਇਆ ਨਾ ਭਰਨ ਕਾਰਨ ਮਕਾਨ ਮਾਲਕ ਨੇ ਵੀ ਕੱਢ ਦਿੱਤਾ। ਰੀਨਾ ਨੇ ਰਾਤਾਂ ਸੜਕ ਦੇ ਕਿਨਾਰੇ ਬਿਤਾਈਆਂ, ਕਦੇ ਪੇਟ ਵਿੱਚ ਭੁੱਖ ਦੀ ਅੱਗ ਨਾਲ, ਕਦੇ ਮੀਂਹ ਦੀਆਂ ਬੂੰਦਾਂ ਨਾਲ ਭਿੱਜ ਕੇ। ਉਹ ਹਾਵੜਾ ਬ੍ਰਿਜ ਦੇ ਥੱਲੇ ਬੈਠੀ ਆਪਣੇ ਪਿਤਾ ਦੀਆਂ ਗੱਲਾਂ ਯਾਦ ਕਰਦੀ, "ਜੇ ਤੇਰੇ ਹੱਥ ਤੇ ਦਿਲ ਦੋਵੇਂ ਸਾਫ਼ ਨੇ, ਤਾਂ ਤੂੰ ਕਦੇ ਹਾਰ ਨਹੀਂ ਸਕਦੀ।" ਇੱਕ ਸਵੇਰ ਉਹ ਉੱਠੀ ਤੇ ਰੰਗ-ਬਿਰੰਗੀਆਂ ਮੋਤੀ ਦੀਆਂ ਮਾਲਾਵਾਂ ਬਣਾਉਣ ਲੱਗ ਪਈ। ਸੜਕ ਕਿਨਾਰੇ ਛੋਟੀ ਟਰੇਅ ਸਜਾ ਕੇ ਬੈਠ ਜਾਂਦੀ। ਕਈ ਵਾਰ ਕੁਝ ਰੁਪਏ ਮਿਲ ਜਾਂਦੇ, ਕਈ ਵਾਰ ਕੁਝ ਵੀ ਨਹੀਂ। ਇੱਕ ਦਿਨ ਜਦੋਂ ਉਹ ਪੈਟਰੋਲ ਪੰਪ ਦੇ ਰਸਤੇ ਤੋਂ ਗੁਜ਼ਰ ਰਹੀ ਸੀ, ਉਸ ਦੀ ਨਜ਼ਰ ਇੱਕ ਪਰਸ 'ਤੇ ਪਈ। ਅੰਦਰ ਪੈਸੇ ਸਨ ਤੇ ਨਾਲ ਹੀ ਇੱਕ I D card, Chaudhary industries ਦਾ। ਇੱਕ ਪਲ ਲਈ ਉਸਨੂੰ ਲਾਲਚ ਆਇਆ ਕਿ ਇਹ ਪੈਸੇ ਨਾਲ ਰੋਟੀ ਖਾ ਲਵੇ, ਪਰ ਅਗਲੇ ਹੀ ਪਲ ਉਸਨੂੰ ਆਪਣੇ ਪਿਤਾ ਦੀ ਗੱਲ ਯਾਦ ਆ ਗਈ, "ਇਮਾਨਦਾਰੀ ਤੇ ਸੰਘਰਸ਼ ਹੀ ਤੇਰੀ ਪੂੰਜੀ ਹੈ।" ਉਹ ਪਰਸ ਲੈ ਕੇ ਚੌਧਰੀ ਇੰਡਸਟਰੀਜ਼ ਦੇ ਗੇਟ 'ਤੇ ਗਈ ਤੇ ਸਿਕਿਉਰਿਟੀ ਗਾਰਡ ਨੂੰ ਕਹਿੰਦੀ ਕਿ ਮੈਂ ਇਹ ਪਰਸ ਲੱਭਿਆ ਹੈ, ਮਾਲਕ ਨੂੰ ਦੇਣਾ ਹੈ। ਗਾਰਡ ਨੇ ਹੈਰਾਨ ਹੋ ਕੇ ਉਸਨੂੰ ਅੰਦਰ ਬੁਲਾਇਆ। ਅੰਦਰ ਅਰਮਾਨ ਚੌਧਰੀ ਦੇ ਦਫ਼ਤਰ 'ਚ ਮਮਤਾ ਨਾਂ ਦੀ ਅਸਿਸਟੈਂਟ ਬੈਠੀ ਸੀ। ਉਸਨੇ ਰੀਨਾ ਨੂੰ ਅਰਮਾਨ ਸਰ ਦੇ ਕੋਲ ਲੈ ਗਈ। ਰੀਨਾ ਨੇ ਪਰਸ ਉਹਨਾਂ ਦੇ ਸਾਹਮਣੇ ਰੱਖ ਦਿੱਤਾ। ਅਰਮਾਨ ਨੇ ਜਦੋਂ ਪਰਸ ਖੋਲ੍ਹਿਆ ਤਾਂ ਉਸ ਦੇ ਅੰਦਰ ਉਸ ਦੀ ਪਤਨੀ ਤੇ ਧੀ ਦੀ ਤਸਵੀਰ ਸੀ। ਉਹ ਪਲਕਾਂ ਵਿੱਚ ਭਾਵੁਕ ਹੋ ਗਿਆ। ਉਸਨੇ ਰੀਨਾ ਨੂੰ ਧੰਨਵਾਦ ਦੇਣ ਲਈ ਕੁਝ ਪੈਸੇ ਦੇਣੇ ਚਾਹੇ। ਰੀਨਾ ਨੇ ਹੱਥ ਜੋੜ ਕੇ ਕਿਹਾ, "ਸਰ, ਇਹ ਮੇਰੇ ਨਹੀਂ ਹਨ। ਮੈਂ ਸਿਰਫ਼ ਆਪਣਾ ਫ਼ਰਜ਼ ਨਿਭਾਇਆ ਹੈ।" ਅਰਮਾਨ ਸਰ ਨੇ ਉਸਨੂੰ ਆਪਣਾ ਵਿਜ਼ਿਟਿੰਗ ਕਾਰਡ ਦਿੱਤਾ ਤੇ ਕਿਹਾ, "ਕਦੇ ਵੀ ਲੋੜ ਪਵੇ ਤਾਂ ਇਹਨਾਂ ਨੰਬਰਾਂ 'ਤੇ ਸੰਪਰਕ ਕਰਨਾ।" ਰੀਨਾ ਚੁੱਪਚਾਪ ਉੱਥੋਂ ਚਲੀ ਗਈ, ਪਰ ਅਰਮਾਨ ਦੇ ਦਿਲ ਵਿੱਚ ਉਸ ਕੁੜੀ ਦੀ ਸੱਚਾਈ ਲਈ ਇੱਜ਼ਤ ਬਣ ਗਈ। ਕੁਝ ਹਫ਼ਤੇ ਬਾਅਦ ਜਦੋਂ ਰੀਨਾ ਫਿਰ ਨਿਊ ਮਾਰਕੀਟ ਵਿੱਚ ਮੋਤੀਆਂ ਦੀਆਂ ਮਾਲਾਵਾਂ ਵੇਚ ਰਹੀ ਸੀ, ਉਸ ਦੀ ਟਰੇ ਹੱਥੋਂ ਛੁੱਟ ਗਈ ਤੇ ਸਾਰਾ ਸਮਾਨ ਚਿੱਕੜ 'ਚ ਡਿੱਗ ਗਿਆ। ਅੱਖਾਂ ਵਿੱਚ ਆਂਸੂ ਆ ਗਏ। ਫਿਰ ਉਸ ਨੂੰ ਅਰਮਾਨ ਦਾ ਕਾਰਡ ਯਾਦ ਆਇਆ। ਉਹ ਚੌਧਰੀ ਇੰਡਸਟਰੀਜ਼ ਦੇ ਦਫ਼ਤਰ ਚਲੀ ਗਈ ਤੇ ਅਸਿਸਟੈਂਟ ਮਮਤਾ ਨੂੰ ਮਿਲੀ। ਮਮਤਾ ਉਸ ਨੂੰ ਅਰਮਾਨ ਸਰ ਦੇ ਕਮਰੇ 'ਚ ਲੈ ਗਈ। ਅਰਮਾਨ ਨੇ ਪੁੱਛਿਆ, "ਤੈਨੂੰ ਕੀ ਚਾਹੀਦਾ ਹੈ, ਰੀਨਾ?" ਉਹ ਹੌਲੀ ਜਿਹੀ ਆਵਾਜ਼ 'ਚ ਕਹਿੰਦੀ, "ਮੈਨੂੰ ਕੰਮ ਚਾਹੀਦਾ ਹੈ, ਸਰ।" ਅਰਮਾਨ ਨੇ ਪੁੱਛਿਆ, "ਕਿਹੜਾ ਕੰਮ ਕਰ ਸਕਦੀ ਹੈ?" ਉਹ ਕਹਿੰਦੀ, "ਕੋਈ ਵੀ।" "ਸਾਫ਼-ਸਫ਼ਾਈ ਵਾਲਾ ਵੀ?" ਅਰਮਾਨ ਨੇ ਮੁਸਕਰਾ ਕੇ ਕਿਹਾ ਤੇ ਕਿਹਾ, "ਠੀਕ ਹੈ, ਕੱਲ੍ਹ ਤੋਂ ਆ ਜਾਈਂ।" ਅਗਲੇ ਦਿਨ ਉਸ ਨੂੰ ਡਰੈਸ ਤੇ ਜੁੱਤੇ ਦਿੱਤੇ ਗਏ ਤੇ ਉਹ ਕੰਪਨੀ ਵਿੱਚ ਕਲੀਨਿੰਗ ਦੀ ਨੌਕਰੀ 'ਤੇ ਆ ਗਈ। ਰੀਨਾ ਨੇ ਕਦੇ ਨਹੀਂ ਸੋਚਿਆ ਸੀ ਇੱਕ ਦਿਨ ਉਸ ਨੂੰ ਇਹ ਕੰਮ ਵੀ ਕਰਨਾ ਪਵੇਗਾ। ਉਸ ਨੇ ਦਿਲੋਂ ਮੰਨਿਆ, ਕੋਈ ਕੰਮ ਛੋਟਾ-ਵੱਡਾ ਨਹੀਂ ਹੁੰਦਾ। ਉਹ ਸਾਫ਼-ਸੁਥਰਾ ਤੇ ਇਮਾਨਦਾਰੀ ਨਾਲ ਕੰਮ ਕਰਦੀ ਰਹੀ। ਉਸ ਦੀ ਮਿਹਨਤ ਵੇਖ ਕੇ ਸਾਰੇ ਕਰਮਚਾਰੀ ਉਸ ਦੀ ਤਾਰੀਫ਼ ਕਰਨ ਲੱਗੇ। ਇੱਕ ਦਿਨ ਉਸ ਨੇ ਆਪਣੀ ਸਾਥਣ ਦੀ ਮਦਦ ਕੀਤੀ ਤਾਂ ਉਹ ਬੋਲੀ, "ਤੂੰ ਮੇਰੀ ਧੀ ਵਰਗੀ ਹੈ," ਤੇ ਉਸ ਨਾਲ ਟਿਫ਼ਨ ਸਾਂਝਾ ਕੀਤਾ। ਹੁਣ ਰੀਨਾ ਹੌਲੀ-ਹੌਲੀ ਆਫ਼ਿਸ ਦੀ ਆਪਣੀ ਬਣ ਗਈ ਸੀ। ਇੱਕ ਦਿਨ ਉਸ ਨੂੰ ਉੱਪਰਲੇ ਮੰਜ਼ਿਲ ਦੀ ਸਫ਼ਾਈ ਦਾ ਕੰਮ ਮਿਲਿਆ, ਜਿੱਥੇ ਆਮ ਤੌਰ 'ਤੇ ਕਿਸੇ ਨੂੰ ਨਹੀਂ ਜਾਣ ਦਿੱਤਾ ਜਾਂਦਾ। ਉੱਥੇ ਕੰਮ ਕਰਦੇ ਉਸ ਦੀ ਨਜ਼ਰ ਇੱਕ ਅਕਾਊਂਟ ਫਾਈਲ 'ਤੇ ਪਈ। ਉਸ ਨੇ ਵੇਖਿਆ ਕਿ ਫਾਈਲ 'ਚ ਕਾਗਜ਼ਾਂ ਵਿੱਚ ਕੁਝ ਗੜਬੜ ਹੈ। ਉਸ ਨੇ ਮਮਤਾ ਮੈਮ ਨੂੰ ਦੱਸਿਆ ਤੇ ਕਿਹਾ ਕਿ ਉਸ ਨੂੰ ਅਰਮਾਨ ਸਰ ਨਾਲ ਗੱਲ ਕਰਨੀ ਹੈ। ਜਦੋਂ ਉਹ ਸਰ ਦੇ ਸਾਹਮਣੇ ਗਈ ਤਾਂ ਸਾਰੀ ਗੱਲ ਦੱਸ ਦਿੱਤੀ। ਅਰਮਾਨ ਨੇ ਫਾਈਲ ਚੈੱਕ ਕੀਤੀ ਤੇ ਅਕਾਊਂਟੈਂਟ ਰਮੇਸ਼ ਨੂੰ ਬੁਲਾਇਆ। ਜਦੋਂ ਰਮੇਸ਼ ਨੇ ਫਾਈਲ ਪੜ੍ਹੀ ਤਾਂ ਗਲਤੀ ਸਾਹਮਣੇ ਆ ਗਈ ਤੇ ਉਹ ਘਬਰਾਉਣ ਲੱਗਾ। ਅਰਮਾਨ ਨੇ ਰੀਨਾ ਨੂੰ ਪੁੱਛਿਆ, "ਤੈਨੂੰ ਇਹ ਕਿਵੇਂ ਪਤਾ ਲੱਗਿਆ?" ਉਹ ਕਹਿੰਦੀ, "ਸਰ, ਮੈਂ ਕਾਮਰਸ ਦੀ ਪੜ੍ਹਾਈ ਕੀਤੀ ਹੈ। ਇੱਕ ਸਾਲ ਰਹਿ ਗਿਆ ਸੀ ਪੂਰਾ ਹੋਣ ਵਿੱਚ, ਫਿਰ ਪਿਤਾ ਦੀ ਮੌਤ ਹੋ ਗਈ। ਮੌਤ ਤੋਂ ਬਾਅਦ ਛੱਡਣਾ ਪਿਆ।" ਅਰਮਾਨ ਕੁਝ ਸੋਚ ਵਿੱਚ ਪੈ ਗਿਆ ਤੇ ਫਿਰ ਕਿਹਾ, "ਜਲਦੀ ਹੀ ਕੰਪਨੀ ਵਿੱਚ ਅਕਾਊਂਟੈਂਟ ਦੀ ਵੈਕੈਂਸੀ ਖੁੱਲ੍ਹਣੀ ਹੈ, ਤੂੰ ਫਾਰਮ ਭਰ ਦੇ।" ਸਾਰੇ ਕਰਮਚਾਰੀ ਹੱਸ ਪਏ ਕਿ ਕਲੀਨਰ ਕਿਵੇਂ ਅਕਾਊਂਟੈਂਟ ਬਣ ਸਕਦੀ ਹੈ। ਪਰ ਰੀਨਾ ਨੇ ਕਿਸੇ ਦੀ ਗੱਲ ਦਾ ਬੁਰਾ ਨਹੀਂ ਮੰਨਿਆ। ਉਸ ਨੇ ਚੁੱਪਚਾਪ ਫਾਰਮ ਭਰਿਆ ਤੇ ਇੰਟਰਵਿਊ ਦੀ ਤਿਆਰੀ ਕਰਨ ਲੱਗੀ। ਇੰਟਰਵਿਊ ਦੇ ਦਿਨ ਅਰਮਾਨ ਤੇ ਹੋਰ ਅਫ਼ਸਰ ਬੈਠੇ ਸਨ। ਰੀਨਾ ਨੇ ਸਧਾਰਨ ਤੇ ਸੱਚਾਈ ਨਾਲ ਹਰ ਸਵਾਲ ਦਾ ਜਵਾਬ ਦਿੱਤਾ। ਉਸ ਦੀ ਸ਼ਾਂਤੀ ਤੇ ਗਿਆਨ ਨੇ ਸਭ ਨੂੰ ਪ੍ਰਭਾਵਿਤ ਕੀਤਾ। ਜਦੋਂ ਨਤੀਜੇ ਆਏ, ਰੀਨਾ ਪਹਿਲੇ ਨੰਬਰ 'ਤੇ ਸੀ। ਸਾਰੇ ਹੈਰਾਨ ਰਹਿ ਗਏ। ਜਿਸ ਕੁੜੀ ਨੇ ਕਦੇ ਸੜਕਾਂ 'ਤੇ ਮਾਲਾ ਵੇਚੀਆਂ ਸਨ, ਉਹ ਹੁਣ ਅਕਾਊਂਟੈਂਟ ਬਣ ਗਈ ਸੀ। ਅਰਮਾਨ ਨੇ ਸਭ ਦੇ ਸਾਹਮਣੇ ਕਿਹਾ, "ਇਹ ਕੁੜੀ ਕਿਸੇ ਦੀ ਮਦਦ ਨਾਲ ਨਹੀਂ, ਆਪਣੇ ਈਮਾਨ ਤੇ ਮਿਹਨਤ ਨਾਲ ਇੱਥੇ ਤੱਕ ਪਹੁੰਚੀ ਹੈ।" ਰੀਨਾ ਨੇ ਕੰਪਨੀ ਵਿੱਚ ਨਵਾਂ ਅਹੁਦਾ ਸੰਭਾਲਿਆ ਤੇ ਪੂਰੀ ਲਗਨ ਨਾਲ ਕੰਮ ਕਰਦੀ ਰਹੀ। ਅਰਮਾਨ ਉਸ ਦੀ ਸੱਚਾਈ ਤੇ ਆਤਮ-ਵਿਸ਼ਵਾਸ ਨਾਲ ਪ੍ਰਭਾਵਿਤ ਸੀ। ਇੱਕ ਦਿਨ ਜਦੋਂ ਉਹ ਆਫ਼ਿਸ ਦੇਰ ਤੱਕ ਰੁਕੀ ਹੋਈ ਸੀ ਤਾਂ ਅਰਮਾਨ ਨੇ ਪੁੱਛਿਆ। ਉਹ ਹੱਸ ਕੇ ਕਹਿੰਦੀ, "ਨਹੀਂ ਸਰ, ਮੈਂ ਤਾਂ ਪ੍ਰੈਕਟਿਸ ਕਰ ਰਹੀ ਹਾਂ।" ਤੇ ਉਹ ਆਪਸ ਵਿੱਚ ਗੱਲਾਂ ਕਰਨ ਲੱਗੇ, ਆਪਣੇ ਬੀਤੇ ਦਿਨਾਂ ਤੇ ਜ਼ਿੰਦਗੀ ਦੇ ਅਨੁਭਵ ਸਾਂਝੇ ਕਰਨ ਲੱਗੇ। ਉਹਨਾਂ ਦੇ ਵਿਚਾਲੇ ਇੱਕ ਅਣਕਹੀ ਡੋਰ ਬਣ ਗਈ, ਦੋ ਦਿਲਾਂ ਦੀ ਸਮਝ। ਕੁਝ ਮਹੀਨਿਆਂ ਬਾਅਦ ਅਰਮਾਨ ਨੇ ਰੀਨਾ ਨੂੰ ਸੀਨੀਅਰ ਮੈਨੇਜਮੈਂਟ ਦੀ ਪੋਜੀਸ਼ਨ 'ਤੇ ਪ੍ਰਮੋਟ ਕਰ ਦਿੱਤਾ। ਇੱਕ ਸ਼ਾਮ ਉਹ ਕਹਿੰਦਾ ਕਿ ਤੇਰੇ ਕੋਲ ਹੁਣ ਸਭ ਕੁਝ ਹੈ, ਘਰ ਵੀ ਹੈ, ਆਦਰ ਵੀ ਹੈ, ਪੈਸਾ ਵੀ। ਕੀ ਤੂੰ ਖੁਸ਼ ਹੈ? ਰੀਨਾ ਹੌਲੀ ਜਿਹੀ ਆਵਾਜ਼ 'ਚ ਕਹਿੰਦੀ, "ਨਹੀਂ ਸਰ, ਇਹ ਸਭ ਤਾਂ ਹੈ, ਪਰ ਰਿਸ਼ਤੇ ਨਹੀਂ।"
ਰਿਸ਼ਤੇ ਹੀ ਸਭ ਤੋਂ ਵੱਡੀ ਦੌਲਤ ਹੁੰਦੇ ਨੇ। ਅਰਮਾਨ ਕੁਝ ਪਲ ਚੁੱਪ ਰਿਹਾ ਤੇ ਫਿਰ ਹੌਲੀ ਆਵਾਜ਼ 'ਚ ਕਿਹਾ, "ਕੀ ਤੂੰ ਮੇਰੇ ਨਾਲ ਉਹ ਰਿਸ਼ਤਾ ਕਾਇਮ ਕਰੇਂਗੀ ਜੋ ਸੱਚੇ ਦਿਲ ਨਾਲ ਜ਼ਿੰਦਗੀ ਭਰ ਚੱਲੇ?" ਰੀਨਾ ਦੀਆਂ ਅੱਖਾਂ ਭਰ ਆਈਆਂ, ਪਰ ਉਸਨੇ ਮੁਸਕਰਾ ਕੇ ਹਾਂ ਕਰੀ। ਦੋਵੇਂ ਸਧਾਰਨ ਤਰੀਕੇ ਨਾਲ ਵਿਆਹ ਕਰ ਲਿਆ। ਨਾ ਕੋਈ ਸ਼ਾਨੋ-ਸ਼ੌਕਤ, ਨਾ ਸ਼ੋਰ, ਸਿਰਫ਼ ਦੋ ਸੱਚੇ ਦਿਲਾਂ ਦਾ ਮਿਲਾਪ। ਵਿਆਹ ਤੋਂ ਬਾਅਦ ਅਰਮਾਨ ਨੇ ਕਿਹਾ, "ਤੂੰ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਸੱਚਾਈ ਹੈ।" ਰੀਨਾ ਨੇ ਹੌਲੀ ਜਿਹੀ ਮੁਸਕਰਾਹਟ ਨਾਲ ਜਵਾਬ ਦਿੱਤਾ, "ਤੇ ਤੁਸੀਂ ਮੇਰੇ ਪਾਪਾ ਦੀ ਗੱਲ ਦਾ ਸਬੂਤ ਹੋ ਕਿ ਇਮਾਨਦਾਰੀ ਤੇ ਸੰਘਰਸ਼ ਕਦੇ ਵਿਅਰਥ ਨਹੀਂ ਜਾਂਦੇ।" Please subscribe our channel kahaniyan J J K and share, like and comment ਜ਼ਰੂਰ ਕਰਿਓ। ਜੇ ਤੁਹਾਨੂੰ ਸਟੋਰੀ ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। Thank you.